Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਖੜੇ ਹਾਂ ਦਗਾਲ ਖੁਰਦ ਦੇ ਵਿੱਚ, ਜਿੱਥੇ ਇੱਕ ਇੰਡੋਸੈਂਡ ਬੈਂਕ ਦੇ ਮੁਲਾਜ਼ਮ ਆਏ ਨੇ, ਲੋਨ ਕਰਿਆ ਇਹਨਾਂ ਨੇ, ਲੋਨ ਦੇ ਪੈ- ਕਿਸ਼ਤ ਲੈਣ ਲਈ ਮੁਲਾਜ਼ਮ ਆਏ ਨੇ, ਪਰ ਜੋ ਇਹ ਜਿਨ੍ਹਾਂ ਦੇ ਨਾਂ ਤੇ ਲੋਨ ਬਣਿਆ ਹੈ, ਉਹਨਾਂ ਨੂੰ ਉਹਨਾਂ ਨੇ ਲੋਨ ਕਰਾਇਆ ਨਹੀਂ, ਉਹਨਾਂ ਕੋਲ ਪੈਸੇ ਵੀ ਨਹੀਂ ਪਹੁੰਚੇ। ਵਿਚਲੇ ਬੰਦੇ ਨੇ ਜਿਹੜੇ, ਉਹ ਇਹਨਾਂ ਦਾ ਲੋਨ ਖਾ ਗਏ। ਇਹਨਾਂ ਨੂੰ ਪੁੱਛਦੇ ਆ ਵੀ ਮਸਲਾ ਕੀ ਹੈ। ਹਾਂ ਹਾਂਜੀ, ਤੁਹਾਡੇ ਨਾਂ ਤੇ ਲੋਨ ਬਣਿਆ, ਤੁਹਾਨੂੰ ਪੈਸੇ ਮਿਲੇ ਨਹੀਂ?
ਹਾਂ ਵੀਰੇ, ਲੋਨ ਬਣਿਆ ਹੀ ਨਹੀਂ ਹੈਗਾ, ਨਾ ਪੈਸੇ ਮਿਲੇ ਹੈਗੇ ਸਾਨੂੰ। ਐਂ ਗੁੰਠੇ ਤੇ ਉਹ ਕਰ ਲਿਆ, ਸਿਵਲ ਖਰਾਬ ਹੈ ਸਾਡਾ ਵੀਰੇ।
ਤੁਸੀਂ ਤੁਸੀਂ ਪੜ੍ਹੇ ਹੋਏ ਨਹੀਂ ਹੈਗੇ?
ਪੜ੍ਹੀ ਹੋਈ ਆ ਵੀਰੇ, ਅੱਠ ਪੜ੍ਹੀ ਹੋਈ ਆ ਮੈਂ।
ਤੁਹਾਨੂੰ ਤੁਸੀਂ ਸਾਈਨ ਕਰਦੇ ਹੋ ਜਾਂ ਅੰਗੂਠਾ ਲਾਉਂਦੇ ਹੋ?
ਨਾ, ਮੈਂ ਤਾਂ ਸਾਈਨ ਕਰਦੀ ਹੁੰਨੀ ਆ।
ਤੁਸੀਂ ਸਾਈਨ ਕਰਤੇ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਕਦੋਂ ਸਾਈਨ ਕਰਾ ਕੇ ਲੈ ਗਏ ਤੇ ਕਦੋਂ ਲੋਨ ਹੋ ਗਿਆ?
ਨਾ ਵੀਰੇ, ਸਾਡੇ ਆਧਾਰ ਦੂਰ ਕਾਰਡ ਲੈ ਗਿਆ, ਬਾਕੀ ਉਹ ਆਇਆ ਕਰਦਾ, ਕਹਿੰਦਾ ਤੇਰਾ ਆਧਾਰ ਕਾਰਡ ਅਪਡੇਟ ਕਰਾਉਣਾ ਹੈ, ਤੇਰਾ ਬੈਂਕ ਦੀ ਖਾਤੇ ਅਪਡੇਟ ਕਰਾਉਣੀ ਹੈ, ਬਸ ਐਂ ਕਰਕੇ ਲੈ ਕੇ ਗਿਆ ਹੋਇਆ। ਬਾਕੀ ਸਾਨੂੰ ਨਾ ਪੈਸੇ ਮਿਲੇ, ਨਾ ਸਾਨੂੰ ਲੋਨ ਦਾ ਪਤਾ।
ਕੌਣ ਆਇਆ ਸੀ?
ਤਾਰੀ ਆ ਥੀ ਵੀਰੇ।
ਕਿਹੜੇ ਪਿੰਡ ਤੋਂ?
ਦਗਾਲ ਤੋਂ।
ਦਗਾਲ ਤੋਂ ਤਾਰੀ ਹੈ, ਜੋ ਲੋਨ ਕਰਾਉਂਦਾ ਹੈ ਕਮਿਸ਼ਨ ਤੇ, ਤੇ ਉਹ ਉਹ ਇਹ ਦੱਸ ਰਹੇ ਨੇ ਕਿ ਉਹ ਪੈਸੇ ਕਢਾ ਕੇ, ਸਾਈਨ ਕਰਾ ਕੇ ਲੈ ਗਿਆ, ਧੋਖੇ ਨਾਲ ਪੈਸੇ ਆਪ ਕਢਾ ਕੇ ਖਾ ਗਿਆ। ਹਾਂਜੀ, ਤੁਹਾਡਾ ਕੀ ਮਸਲਾ?
ਅਸੀਂ ਵੀ ਲੋਨ ਕਰਾਇਆ ਜੀ, ਸਾਨੂੰ ਕੁਝ ਨਹੀਂ ਦਿੱਤਾ ਜੀ।
ਲੋਨ ਕਿਵੇਂ ਹੋ ਗਿਆ, ਤੁਹਾਨੂੰ ਕੁਝ ਮਿਲਿਆ ਨਹੀਂ ਜਦੋਂ?
ਉਹਨੂੰ ਪਤਾ ਜੀ, ਇਹਦੀ ਬਹੂ ਨੂੰ, ਉਹਦੇ ਘਰ ਵਾਲੇ ਦੇ ਨਾਮ ਤੇ ਨਿਕਲਿਆ ਹੈਗਾ।
ਉਹ ਮੇਰੇ ਘਰ ਵਾਲੀ ਨੂੰ ਪਤਾ ਜੀ, ਉਹਨੇ ਉਹਨੇ ਨਾ
ਅੱਛਾ, ਤੁਹਾਡੇ ਨਾਂ ਤੇ ਵੀ ਹੈ ਕੋਈ ਲੋਨ?
ਜੀ, ਮੇਰੇ ਨਾਮ ਤੇ ਹੈਗਾ, ਮੈਂ ਕਿਸ਼ਤ ਭਰਦੀ ਆ।
ਅੱਛਾ, ਕੋਈ ਹੋਰ ਵੀ ਲੋਨ ਚੱਲ ਰਿਹਾ, ਪਤਾ ਤੁਹਾਨੂੰ?
ਹਾਂ, ਨਾ, ਹੋਰ ਨਹੀਂ ਚੱਲ ਰਿਹਾ ਸੀ, ਉਹਦੇ ਸਾਹਮਣੇ ਲਿਖਿਆ ਹੈਗਾ ਹੀ ਲੋਨ ਹੈ ਬਸ।
ਇਹ ਨਾ ਹੋਵੇ ਕਿ ਤੁਹਾਡਾ ਵੀ ਕਿਤੇ ਕੱਲ ਨੂੰ ਲੋਨ ਕੋਈ ਸਾਹਮਣੇ ਆ ਜੇ। ਤੁਸੀਂ ਕਦੇ ਅੰਗੂਠਾ ਲਾਇਆ ਉਹਦੇ?
ਨਾ ਜੀ, ਹੋਰ ਨਹੀਂ।
ਹੈਗਾ ਹੈਗਾ, ਹਾਂ
ਨਾ, ਇਹ ਸ਼ਾਇਦ ਇਹ ਸ਼ਾਇਦ
ਹੈ
ਪਰ ਹੈਗਾ, ਬੋਲਣਾ ਹੀ ਨਹੀਂ ਪਤਾ ਹੈਗਾ।
ਅੰਗੂਠਾ ਹਾਂ।
ਹੈਗਾ, ਉਹ ਤਾਂ ਹਾਂ ਭਰ ਰਹੇ ਨੇ।
ਕੀ ਕਿਹੜਾ?
ਹੈਗਾ ਅੰਗੂਠੋ ਅੰਗੂਠੋ ਰੱਖਾ ਹੀ ਕੱਪੇਗੀ।
ਹਾਂ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਸਾਨੂੰ ਜਿਹੜਾ ਲੋਨ ਕਢਾਈ ਉਹ ਪੈਸੇ ਦਵਾਓ।
ਸਾਨੂੰ ਪੈਸੇ ਦੋ ਜੀ ਨੂਣ ਵਾਲੇ, ਹੋਰ ਕੀ ਹੈ, ਅਸੀਂ ਗਰੀਬ ਬੰਦੇ ਆ।
ਕੀ ਚਾਹੁੰਦੇ ਹੋ? ਲੋਨ ਵਾਲੇ ਪੈਸੇ ਪੈਸੇ ਤਾਂ ਕਿਸ਼ਤ ਦਾ, ਇਹ ਤਾਂ ਕਿਸ਼ਤ ਲੈਣ ਆ ਰਹੇ ਨੇ, ਪੈਸੇ ਲੈਣ ਥੋੜੀ ਆ ਰਹੇ ਨੇ।
ਹਾਂ, ਸਾਡੇ ਕੋਲ ਹੁਣ ਸਾਡਾ ਜੀ ਗਰੀਬ ਬੰਦਿਆਂ ਦੱਸੋ ਕਿੱਥੋਂ ਦਈਏ?
ਅਸੀਂ ਕਿਸ਼ਤ ਕਿੱਥੋਂ ਦੇਈਏ ਜਦੋਂ ਕਿਸ਼ਤ
ਪੈਸੇ ਕੌਣ ਖਾ ਗਿਆ?
ਤਾਰੀ ਖਾ ਗਿਆ ਜੀ, ਦੱਸੋ।
ਤਾਰੀ ਕੋਲ ਲੋਨ ਕਰਾਉਂਦੇ ਸੀ ਤੁਸੀਂ?
ਹਾਂ ਹਾਂ,
ਉਹ ਤਾਰੀ ਕੌਣ ਹੈ, ਮੁਲਾਜ਼ਮ ਹੈ ਕੋਈ?
ਪਿੰਡ ਦਾ ਹੀ ਹੈ ਜੀ।
ਪਿੰਡ ਦਾ ਹੀ ਆ ਬਸ।
ਇਹ ਤਾਰੀ ਹੈ ਜਿਹੜਾ ਦਗਾਲ ਕਲਾਂ ਦਾ ਹੈ, ਉਹ ਲੋਨ ਕਰਾਉਂਦਾ ਹੈ ਕਮਿਸ਼ਨ ਬੇਸ ਤੇ, ਬੈਂਕ ਵਾਲਿਆਂ ਤੋਂ ਲੋਨ ਕਰਾ ਲੈਂਦਾ ਹੈ, ਇਹਨਾਂ ਅਨਪੜ੍ਹਾਂ ਲੋਕਾਂ ਤੋਂ ਅੰਗੂਠੇ ਲਵਾ ਕੇ ਲੈ ਜਾਂਦਾ ਹੈ। ਤੇ ਇਹ ਇੱਕ ਕੁੜੀ ਇੱਥੇ ਚਲੀ ਗਈ, ਉਹਦੇ ਸਾਈਨ ਕਰਾ ਕੇ ਲੈ ਗਿਆ ਕਹਿ ਕੇ ਕਿ ਤੇਰਾ ਲੋਨ ਆਊਗਾ, ਪਰ ਲੋਨ ਦੀ ਰਕਮ ਹੈ ਜਿਹੜੀ ਇਹਨਾਂ ਨੂੰ ਮਿਲੀ ਨਹੀਂ।
ਵੀ ਖਾਤੇ 'ਚ ਨਹੀਂ ਪਾਈ ਸਾਡੇ ਕਾਪੀ 'ਚ।
ਤੇ ਇਹ ਮੁਲਾਜ਼ਮ ਬੈਂਕ ਵਾਲੇ ਬੈਠੇ ਨੇ।
ਉਹ ਵੀ।
ਹਾਂਜੀ ਬਾਈ ਜੀ, ਕਿਸ਼ਤ ਲੈਣ ਆਏ ਹੋ ਤੁਸੀਂ ਇਹਨਾਂ ਤੋਂ?
ਹਾਂਜੀ ਹਾਂਜੀ।
ਕਿਹੜੀ ਬੈਂਕ ਦਾ ਲੋਨ ਹੈ?
ਇੰਡੋਸੈਂਡ ਬੈਂਕ ਦਾ ਲੋਨ ਹੈ ਬਾਈ।
ਇਹ ਇਹ ਪੈਸੇ ਨਿਕਲੇ ਨੇ ਇਹਨਾਂ ਦੇ ਨਾਂ ਤੇ?
ਹਾਂਜੀ, ਇਹਨਾਂ ਦੇ ਨਾਮ ਤੋਂ ਆਪਾਂ ਨੇ ਖਾਤਾ ਇਹਨਾਂ ਦਾ ਕੰਪਨੀ ਦਾ ਜਿਹੜਾ ਆਪਣੇ ਇੰਡੋਸੈਂਡ ਬੈਂਕ ਦੀ ਜਿਹੜੀ ਛੋਟੀ ਬ੍ਰਾਂਚ ਹੈ, ਭਾਰਤ ਫਾਈਨੈਂਸ ਕੇ ਨਾਮ ਸੇ।
ਹਾਂਜੀ।
ਠੀਕ ਹੈ, ਆਪਾਂ ਇਹਨਾਂ ਦੇ ਗਰੁੱਪ ਲੋਨ ਚੱਲਦੇ ਨੇ ਸਾਡੇ ਜੀ।
ਹਾਂਜੀ, ਹਾਂਜੀ।
ਲੇਡੀਜ਼ ਗਰੁੱਪ ਲੋਨ ਲੈਂਦੀਆਂ ਨੇ, ਉਹਨਾਂ ਦੇ ਇਹਨਾਂ ਦੇ ਖਾਤੇ ਖਾਤੇ ਖੁੱਲੇ ਹੋਏ ਸੀ ਜੀ।
ਹਾਂਜੀ।
ਜ਼ੀਰੋ ਬੈਲੈਂਸ ਤੇ, ਜਿਹੜਾ ਜ਼ੀਰੋ ਬੈਲੈਂਸ ਤੇ ਖਾਤਾ ਖੁੱਲਦਾ ਹੈਗਾ, ਉਹ ਖੋਲੇ ਹੋਏ ਜੀ ਇਹਨਾਂ ਦੇ।
ਹਾਂਜੀ ਹਾਂਜੀ
ਉਹ ਇਹਨਾਂ ਦੇ ਲੋਨ ਕਰਾ ਕੇ ਇਹਨਾਂ ਨੂੰ ਮੈਂਬਰਾਂ ਨੇ ਦੱਸਿਆ ਨਹੀਂ। ਇਹਨਾਂ ਮੈਂਬਰਾਂ ਨੂੰ ਕਹਿੰਦਾ ਕਹਿੰਦਾ ਆਧਾਰ ਕਾਰਡ ਅਪਡੇਟ ਕਰਿਆ, ਪਤਾ ਨਹੀਂ ਕੀ ਕਰਿਆ ਹੈਗਾ, ਕਿਉਂਕਿ ਮੈਂ ਤਾਂ ਬ੍ਰਾਂਚ ਮੈਨੇਜਰ ਹਾਂ ਜੀ ਉੱਥੇ।
ਹਾਂ। ਹਾਂਜੀ, ਹਾਂਜੀ।
ਠੀਕ ਹੈ, ਉੱਥੇ ਫਿਰ ਕੀ ਕਰਿਆ, ਇਹਨਾਂ ਦੇ ਪੈਸੇ ਹਰ ਰੋਜ਼ ਆਂਦਾ ਸੀ ਇਹਨਾਂ ਕੋਲ, ਕਦੇ ਕੁਛ ਬਹਾਨਾ ਲਾ ਕੇ, ਕੁਛ ਬਹਾਨਾ ਲਾ ਕੇ ਇਹਨਾਂ ਦੇ ਅਦਰ ਉਸਕੇ ਫੋਨ ਮੇਂ ਚਲਤਾ ਹੈ ਅਦਰ ਐਪ ਚਲਦੀ ਹੈ ਜਿਹੜੀ ਉਹ ਅੱਜ ਕੱਲ ਪੈਸੇ ਨਾਲ ਚੱਲਦੀ ਹੈ।
ਹਾਂ ਹਾਂ ਹਾਂਜੀ, ਹਾਂਜੀ, ਹਾਂਜੀ। ਹਾਂਜੀ।
ਠੀਕ ਹੈ, ਇਹਨਾਂ ਨਾਲ ਇੱਕ ਵਾਰੀ ਚ ਆਧਾਰ ਕਾਰਡ ਨੰਬਰ ਲਗਾ ਕੇ ਦਸ ਹਜ਼ਾਰ ਰੁਪਏ ਕੱਢ ਕੇ ਲੈ ਗਿਆ ਇਹਨਾਂ ਦਾ।
ਅੱਛਾ ਜੀ।
ਹਾਂਜੀ।
ਦਸ ਹਜ਼ਾਰ ਲੈ ਗਿਆ?
नहीं, दस हज़ार नहीं, हर रोज आके एक बारी में दस हज़ार रुपये निकलते हैं ट्रांजेक्शन में।
ਇੱਕ ਵਾਰ ਦਸ ਹਜ਼ਾਰ ਲੈ ਗਿਆ।
हाँ जी, एक बारी में ट्रांजेक्शन।
ਮਤਲਬ ਸਾਰਾ ਲੋਨ ਕਢਾ ਕਢਾ ਕੇ ਆਪੇ ਖਾ ਗਿਆ, ਇਹਨਾਂ ਨੂੰ ਦੱਸਿਆ ਨਹੀਂ ਵੀ ਲੋਨ ਆ ਗਿਆ।
हाँ, आप ही लेके आप ही लेके गया। मेंबरों के पास आने के बाद पता लगा जी हमें तो लोन ही ले ले रखा।
ਹਾਂਜੀ, ਹੋਰ ਵੀ ਕਿਸੇ ਪਿੰਡ ਦਾ ਮਸਲਾ ਹੈ?
ਹਾਂ, ਫਿਰ ਸਾਨੂੰ ਤਾਂ ਮਿਲਿਆ ਨਹੀਂ ਕੁਛ ਵੀ।
हाँ जी, बहुत है जी, मेंबर तो मेंबर तो ਘੱਟ ਬਹੁਤ ਹੈ
ਤੁਹਾਡੇ ਪ੍ਰੈਜ਼ੀਡੈਂਟ ਦਾ ਨੰਬਰ ਨਾਮ ਲੈ ਕੇ ਲੈ ਗਿਆ ਲੈ ਦੱਸ।
ਨਾਲ ਦੇ ਪਿੰਡ ਹੀ ਲੜ ਬੰਜਾਰਾ,
ਜੀ, ਢਾਈ ਸੌ ਮੈਂਬਰ ਹੈ ਜੀ,
ਹਾਂਜੀ
ਲੜ ਬੰਜਾਰਾ ਪਿੰਡ ਹੋ ਗਿਆ, ਬੋਰੜ ਪਿੰਡ ਹੋ ਗਿਆ,
ਢਾਈ ਸੌ ਮੈਂਬਰ ਹੈ ਜੀ।
ਹਾਂਜੀ, ਉੱਥੇ ਵੀ ਇਹੀ ਘਪਲਾ ਹੋ ਰਿਹਾ।
ਤੇ ਵੀ ਇਹੀ ਘਪਲਾ ਹੀ ਹੈ।
ਉੱਥੇ ਵੀ ਇਹੀ ਘਪਲਾ ਕਰਕੇ ਜੀ
ਕੌਣ ਹੈ ਇਹ ਬੰਦਾ?
ਦੇ ਪਾਪੇ ਦਾ ਦੇਤਾ
ਹੈ।
ਇਹ ਤਾਰੀ ਹੈ।
ਇੱਥੇ ਤੇ ਕਮਿਸ਼ਨ ਬਾਜ ਹੈ ਜੀ, ਬਰੋਕਰ ਹੈ ਜੀ।
ਦੋ ਕਮਿਸ਼ਨ ਬਾਜ ਨੇ ਹੈਗੇ
ਲੋਨ ਸਾਡੇ ਨਾਂ ਤੇ
ਅੱਛਾ ਜੀ।
ਜਗਤਾਰ, ਦੋਵਾਂ ਦਾ ਨਾਮ ਹੀ ਜਗਤਾਰ ਹੈ ਵੈਸੇ ਐਕਚੁਅਲ।
ਕਢਾ ਲਿਆ, ਨੰਬਰ ਉਹਦਾ ਦੇਤਾ।
ਅੱਛਾ, ਦੂਜਾ ਕਿੱਥੇ ਦਾ ਜਗਤਾਰ?
ਉਹ ਵੀ ਉਹ ਇਹਦੇ ਨਾਲ ਦਾ ਹੀ ਹੈ ਜੀ
ਉਹ ਵੀ ਫਰਾਰ ਆ, ਦੋਵੇਂ ਫਰਾਰ ਨੇ।
ਨਹੀਂ, ਇੱਕ ਦਾ ਜਗ ਦਗਾਲ ਦਾ ਜਗਤਾਰ,
ਦੂਜਾ ਵੀ ਦਗਾਲ ਦਾ ਹੀ।
ਜਗਤਾ, ਉਹ ਵੀ ਦੋ ਜਗ।
ਦੂਜਾ ਵੀ ਦਗਾਲ ਦਾ।
ਹਾਂਜੀ,
ਹਾਂ, ਇੱਕੇ ਗਲੀ ਦੇ ਬੰਦੇ ਨੇ ਦੋਵੇਂ।
ਰੱਖਿਆ ਵਿੱਚ ਨੰਬਰ ਕਾ ਉਹਨੇ ਨੇ ਕਢਾ ਲਿਆ ਹੋਣਾ ਫਿਰ।
ਅੱਛਾ ਅੱਛਾ ਜੀ। ਦਗਾਲ ਕਲਾਂ ਦੇ ਦੋ ਜਗਤਾਰ ਨੇ, ਇਹ ਦੋਨੇ ਹੀ ਕਮਿਸ਼ਨ ਬੇਸ ਤੇ ਕੰਮ ਕਰਦੇ ਨੇ। ਕਮਿਸ਼ਨ ਨਾਲ ਵੀ ਇਹਨਾਂ ਨੂੰ ਸਬਰ ਨਹੀਂ ਆਇਆ। ਇਹ ਬੈਂਕ ਵਾਲੇ ਅੱਜ ਠੋਕਰਾਂ ਖਾਂਦੇ ਫਿਰਦੇ ਨੇ ਇੱਥੇ ਕਿਸ਼ਤ ਲੈਣ ਲਈ, ਪਰ ਜਿਹੜੇ ਪੈਸੇ ਨੇ ਉਹ ਲੋਨ ਵਾਲਿਆਂ ਨੂੰ ਮਿਲੇ ਨਹੀਂ। ਪੈਸੇ ਇਹ ਤਾਰੀ ਜ- ਜਗਤਾਰ ਸਿੰਘ ਤਾਰੀ ਇਹ ਦੋਏ ਖਾ ਗਏ। ਤੇ ਇਹ ਦੱਸ ਰਹੇ ਨੇ ਕਿ ਇਕੱਲਾ ਇਸ ਪਿੰਡ ਦਾ ਨਹੀਂ, ਹੋਰ ਵੀ ਇੱਕ ਬੂਰੜ ਪਿੰਡ ਦਾ, ਲਾੜ ਬੰਜਾਰੇ ਪਿੰਡ ਦਾ। ਕਿੰਨੇ ਕ ਲੱਖ ਦਾ ਘਪਲਾ ਇਹ?
ਯਾਨੀ ਕਿ ਟੋਟਲ ਤੁਸੀਂ ਐ ਲਾ ਲਓ ਢਾਈ ਸੌ ਮੈਂਬਰ ਹੈ ਜੀ।
ਢਾਈ ਸੌ ਮੈਂਬਰ ਹੈ। ਕਿੰਨੇ ਕਿੰਨੇ ਲੱਖ ਹੋਣਾ?
ਕੱਲੇ ਕੱਲੇ ਜਣਾ ਦੇ ਪੈਂਤੀ ਪੈਂਤੀ ਹਜ਼ਾਰ ਖਾ ਗਿਆ ਵੀਰੇ, ਐ ਬੋਲਦੇ ਸਿੱਧਾ ਇਹ।
ਹੋਣਾ ਜੀ ਘੱਟੋ ਘੱਟ, ਜ਼ਿਆਦਾ ਨਹੀਂ ਕਹਿੰਦਾ ਜੀ,
ਕੱਲੇ ਕੱਲੇ ਜਣਾ ਦੇ ਪੈਂਤੀ ਪੈਂਤੀ ਹਜ਼ਾਰ ਰੁਪਏ ਖਾ ਗਿਆ।
ਚਾਰ ਸੱਠ ਲੱਖ ਰੁਪਏ ਦਾ ਕਰੀਬ ਸਿਸਟਮ ਹੈ ਜੀ।
ਕਰੋੜ ਦੇ ਨੇੜੇ ਲੱਗ।
ਜਿਹੜੇ ਬਾਕੀ ਮੈਂਬਰਾਂ ਦਾ ਕੁਝ ਮੈਂਬਰਾਂ ਨੇ ਪੈਸਾ ਲੈ ਰੱਖਿਆ।
ਚਾਲੀ ਸੱਠ ਲੱਖ, ਪੌਣੇ ਕਰੋੜ ਰੁਪਏ ਦਾ ਦੱਸ ਰਹੇ ਨੇ ਇਹ, ਤਕਰੀਬਨ ਕੋਈ ਪੌਣੇ ਕਰੋੜ ਰੁਪਏ ਦਾ ਘਪਲਾ ਹੈ। ਬਹੁਤ ਵੱਡਾ ਸਕੈਂਡਲ ਹੈ ਇਹ। ਇਹ ਗਰੀਬ ਲੋਕਾਂ ਦੇ ਪੈਸੇ ਕਮਿਸ਼ਨ ਤੇ ਕੰਮ ਕਰਨ ਵਾਲੇ ਜਿਹੜੇ ਏਜੰਟ ਨੇ ਉਹ ਖਾ ਗਏ। ਜੁੜੇ ਰਹੋ Janta di awaz ਦੇ ਨਾਲ, ਅਸੀਂ ਤੁਹਾਨੂੰ ਦੇਵਾਂਗੇ ਹਰ ਰਿਪੋਰਟ।